ਜੀ ਅੱਠ ਪਚਵੰਜਾ ਨੀਲਾ ਨੀਲਾ ਘੋੜਾ, ਇਹ ਕਿੰਨੇ ਮਾਡਲ ਹੈ ਜੀ?
ਇਹ ਉੱਨੀ ਸੌ ਨੜਿੰਨਵੇਂ ਮਾਡਲ ਆ, ਪੰਜਾਬ ਨੰਬਰ ਆ। ਇਹ ਸਾਰਾ ਓਰੀਜਨਲ, ਕਿਤੇ ਵੀ ਕਲਮ ਨਹੀਂ ਲੱਗੀ ਹੋਈ।
ਪੰਜਾਬ। ਠੀਕ ਹੈ ਜੀ, ਬਿਨਾਂ ਸੋਹ ਤੋਂ ਚਲਾਇਆ ਹੋਊ, ਪੱਚਰਾ ਲਾ ਕੇ ਤਾਂ ਸੋਹ ਦਾ ਇੰਨਾ ਰੰਗ ਪਿਆ ਬਈ ਟਰੈਕਟਰ ਦਾ।
ਹਾਂ,
ਮਾਡਲ ਦੀ ਡਿਮਾਂਡ ਜੀ?
ਡਿਮਾਂਡ ਦੋ ਲੱਖ ਤੇ ਵੀਹ ਹਜ਼ਾਰ ਰੁਪਏ।
ਦੋ ਲੱਖ ਵੀਹ ਹਜ਼ਾਰ ਡਿਮਾਂਡ ਆ।
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਉਹ ਤਾਂ ਵੀਹ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਪੂਰੇ ਦੋ ਲੱਖ ਦਾ ਟਰੈਕਟਰ ਬਣ ਜੂ।
ਪੂਰੇ ਦੋ ਲੱਖ ਦਾ।
ਹੈਗਾ ਓਰੀਜਨਲ ਹੀ ਆ ਬਈ ਰੰਗ?
ਰੀਜਨਲ ਹੈ, ਰੀਜਨਲ।
ਠੀਕ ਹੈ। ਆ ਗਿਆ ਜੀ ਛੇ ਸੌ ਪੰਜ ਜੀ।
ਛੇ ਸੌ ਪੰਜ ਜੀ, ਸੈਂਟਰ ਗੇਅਰ ਵਾਲਾ।
ਛੇ ਸੌ ਪੰਜ D I centre gear, ਪਾਵਰ ਸਟੀਅਰਿੰਗ, ਪੰਜਾਬ ਦਾ ਨੰਬਰ ਤੇ ਰੰਗ ਪੇਂਟ ਦੀ?
ਹਾਂਜੀ। ਰੰਗ ਪੇਂਟ ਪੂਰਾ ਸਾਰੇ ਰੀਜਨਲ ਟਰੈਕਟਰ ਆ, ਕਿਤੇ ਵੀ ਕਲਮ ਨਹੀਂ ਲੱਗੀ ਪੂਰਾ ਵੀ।
ਠੀਕ ਹੈ ਜੀ। ਡਿਮਾਂਡ ਇਹਦੀ ਜੀ?
ਡਿਮਾਂਡ ਚਾਰ ਲੱਖ ਤੇ ਵੀਹ ਹਜ਼ਾਰ ਰੁਪਏ।
ਚਾਰ ਲੱਖ ਵੀਹ ਹਜ਼ਾਰ ਆ ਡਿਮਾਂਡ।
ਹਾਂਜੀ।
ਕਿੰਨੇ ਕੁ ਤੱਕ ਬਣੂ ਜੀ ਇਹ?
ਇਹ ਆਪਾਂ ਦੇ ਦਾਂਗੇ ਜੀ ਪੂਰੇ ਚਾਰ ਲੱਖ ਦਾ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਠੀਕ ਆ ਜੀ, ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜੂ ਟਰੈਕਟਰ ਤੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚਿਆ Moga Tractor Mandi ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਕਿੰਨੇ ਕੁ ਟਰੈਕਟਰ ਨੇ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲੇ?
ਟਰੈਕਟਰ ਤਿੰਨ ਟਰੈਕਟਰ ਆ ਜੀ।
ਵੈਸੇ ਕਿੰਨੇ ਕੁ ਹੁੰਦੇ ਜੀ?
ਚਾਰ ਪੰਜ ਹੁੰਦੇ ਆ ਜੀ, ਪੰਜ ਛੇ।
ਠੀਕ ਹੈ ਜੀ, ਪੰਜਾਬ ਨੰਬਰ ਹੀ ਹੁੰਦੇ ਆ ਜੀ?
ਹਾਂਜੀ, ਪੰਜਾਬ ਨੰਬਰ ਹੀ ਹੁੰਦੇ ਆ ਜੀ ਸਾਰੇ।
ਠੀਕ ਹੈ ਜੀ।
ਹਾਂਜੀ।
ਟਰੈਕਟਰ ਬਾਰੇ ਕਰਦੇ ਹਾਂ ਜੀ ਗੱਲਬਾਤ। ਅਰਜਨ ਆ ਗਿਆ ਜੀ ਛੇ ਸੌ ਪੰਜ ਜੀ।
ਛੇ ਸੌ ਪੰਜ ਜੀ, ਸੈਂਟਰ ਗੇਅਰ ਵਾਲਾ।
ਛੇ ਸੌ ਪੰਜ D I centre gear, ਪਾਵਰ ਸਟੀਅਰਿੰਗ, ਪੰਜਾਬ ਦਾ ਨੰਬਰ।
ਹਾਂਜੀ।
ਠੀਕ ਹੈ ਜੀ। ਟਾਇਰਾਂ ਦੀ?
ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ। ਟਾਇਰਾਂ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ ਜੀ।
ਟਾਇਰ ਟਾਇਰਾਂ ਦੀ ਕੰਡੀਸ਼ਨ ਨਾਲ ਦੇ ਟਾਇਰ ਆ ਜੀ, ਸੱਠ ਪੈਸੇ।
ਬਾਈਕ ਵਾਲੇ ਸੋਲਾਂ ਵਾਲੇ, ਫਰੰਟ ਵਾਲੇ ਚੇਂਜ ਹੈ।
ਤੇਰਾਂ ਮਾਡਲ ਦੇ, ਹਾਂਜੀ। ਤੇ ਫਰੰਟ ਟਾਇਰ ਚੇਂਜ ਕੀਤੇ ਆ ਪਚੱਤਰ ਪੈਸੇ।
ਠੀਕ ਹੈ ਜੀ, ਪਚੱਤਰ ਪੈਸੇ ਫਰੰਟ ਵਾਲੇ ਜੇਕੇ ਦੇ।
ਹਾਂਜੀ, ਨਗਦ ਕੈਸ਼ ਆ, ਫਸਟ ਓਨਰ ਆ।
ਠੀਕ ਹੈ ਜੀ। ਫਸਟ ਓਨਰ ਆ, ਨਗਦ ਕੈਸ਼ ਦਾ ਟਰੈਕਟਰ ਹੈ ਜੀ ਇਹ।
ਫਾਈਬਰ ਹੁੱਡ ਜਮਾਂ ਨਿਊ ਲੱਗਾ।
ਠੀਕ ਹੈ ਜੀ, ਫਾਈਬਰ ਹੁੱਡ ਨਵੀਂ ਲੱਗੀ ਆ, ਡਬਲ ਡਿਸਟ੍ਰੀਬਿਊਟਰ ਡਬਲ ਆ ਜੀ।
ਹਾਂਜੀ, ਡਬਲ ਡਿਸਟ੍ਰੀਬਿਊਟਰ ਆਉਂਦਾ, ਤੇਲ ਬ੍ਰੇਕ ਰਿਵਰਸ ਵੀ ਟੌਪ ਮਾਡਲ ਚ ਆਉਂਦਾ ਜੀ।
ਠੀਕ ਹੈ ਜੀ, ਫੁੱਲ ਟੌਪ ਵਾਲੀ ਕਹਿ ਦਈਏ, ਪਾਵਰ ਸਟੀਅਰਿੰਗ ਵੀ ਆ ਜਾਂਦਾ।
ਪੂਰਾ ਫੁੱਲ ਟੌਪ। ਹਾਂਜੀ ਹਾਂਜੀ ਹਾਂਜੀ।
ਤੇ ਰੰਗ ਪੇਂਟ ਦੀ?
ਰੰਗ ਪੇਂਟ ਪੂਰਾ ਸਾਰੇ ਰੀਜਨਲ ਟਰੈਕਟਰ ਆ, ਕਿਤੇ ਵੀ ਕਲਮ ਨਹੀਂ ਲੱਗੀ ਪੂਰਾ ਵੀ।
ਠੀਕ ਹੈ ਜੀ। ਡਿਮਾਂਡ ਇਹਦੀ ਜੀ?
ਡਿਮਾਂਡ ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ।
ਚਾਰ ਲੱਖ ਵੀਹ ਹਜ਼ਾਰ ਆ ਡਿਮਾਂਡ।
ਹਾਂਜੀ।
ਕਿੰਨੇ ਕੁ ਤੱਕ ਬਣੂ ਜੀ ਇਹ?
ਇਹ ਆਪਾਂ ਦੇ ਦਾਂਗੇ ਜੀ ਪੂਰੇ ਚਾਰ ਲੱਖ ਦਾ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਠੀਕ ਆ ਜੀ, ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜੂ ਟਰੈਕਟਰ 'ਚੋਂ।
ਹਾਂਜੀ, ਸਰਵਿਸ ਨਵੀਂ ਕੀਤੀ ਜਮਾਂ, ਬਿਲਕੁਲ ਨਵੀਂ ਸਰਵਿਸ ਆ।
ਅੱਗੇ। ਠੀਕ ਹੈ ਜੀ, ਇਸ ਨੂੰ ਤੇਲ ਬਦਲਣ ਦੀ ਵੀ ਲੋੜ ਨਹੀਂ ਹੈਗੀ।
ਹਾਂਜੀ, ਨਹੀਂ, ਤੇਲ ਬਦਲਣ ਦੀ ਵੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ, ਇਹ ਤੇ ਆਪਾਂ ਲੋਨ ਵੀ ਕਰਵਾ ਲਿਆਂਗੇ।
ਲੋਨ ਹੋ ਜਾਊਗਾ ਇਹ ਤੇ।
ਹਾਂ, ਲੋਨ ਵੀ ਕਰਵਾ ਕੇ ਦੇ ਦੇਵਾਂਗੇ।
ਤੇਰਾਂ ਮਾਡਲ ਆ ਗਿਆ, ਕਿਉਂਕਿ ਬਾਰਾਂ ਤੋਂ ਉੱਪਰ ਉੱਪਰ ਲੋਨ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਅੱਠ ਪਚਵੰਜਾ ਨੀਲਾ ਨੀਲਾ ਘੋੜਾ, ਇਹ ਕਿੰਨੇ ਮਾਡਲ ਹੈ ਜੀ?
ਇਹ ਉੱਨੀ ਸੌ ਨੜਿੰਨਵੇਂ ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਦਾ ਉੱਨੀ ਸੌ ਨੜਿੰਨਵੇਂ ਮਾਡਲ।
ਹਾਂਜੀ,
ਇਹ ਐਂ ਲੱਗਦਾ ਵੀ ਸੋਹ ਲਾ ਕੇ ਚਲਾਇਆ ਹੋਊ ਬਾਈਆਂ ਨੇ ਹਨਾ ਟਰੈਕਟਰ।
ਇਹ ਸਾਰਾ ਰੀਜਨਲ, ਕਿਤੇ ਵੀ ਕਲਮ ਨਹੀਂ ਲੱਗੀ ਹੋਈ।
ਠੀਕ ਹੈ ਜੀ, ਬਿਨਾਂ ਸੋਹ ਤੋਂ ਚਲਾਇਆ ਹੋਊ, ਪੱਚਰਾ ਲਾ ਕੇ ਤਾਂ ਸੋਹ ਦਾ ਇੰਨਾ ਰੰਗ ਪਿਆ ਬਈ ਟਰੈਕਟਰ ਦਾ।
ਹਾਂ,
ਤੇ ਇੰਜਨ ਵਗੈਰਾ ਜੀ?
ਇੰਜਨ ਵਗੈਰਾ ਦੀ ਪੂਰੀ ਫੁੱਲ ਗਾਰੰਟੀ।
ਠੀਕ ਹੈ ਜੀ। ਇਹ
ਸਾਰਾ ਰੀਜਨਲ ਟਰੈਕਟਰ, ਚਾਰੇ ਚੌਕੜਾ ਪਚਾਨਵੇਂ ਪੈਸੇ ਬੀਕੇਟੀ ਦਾ ਟਾਇਰ ਆ।
ਬਾਈਕ ਵਾਲੇ ਬੀਕੇਟੀ ਕਮਾਂਡਰ, ਫਰੰਟ ਵਾਲੇ ਐਮਆਰਐਫ ਦੇ ਆ ਗਏ।
ਹਾਂ, ਫਰੰਟ ਵਾਲੇ ਐਮ ਆਰ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦਾ ਜੀ?
ਕਾਪੀ ਕਾਗਜ਼ਾਂ ਦਾ ਪੂਰਾ ਓਕੇ, ਫੁੱਲ ਗਰੰਟੀ ਆ।
ਠੀਕ ਆ। ਨੜਿਨਵੇਂ ਮਾਡਲ ਦੀ ਡਿਮਾਂਡ ਜੀ?
ਡਿਮਾਂਡ ਦੋ ਲੱਖ ਤੇ ਵੀਹ ਹਜ਼ਾਰ।
ਦੋ ਲੱਖ ਵੀਹ ਹਜ਼ਾਰ ਡਿਮਾਂਡ ਆ। ਤੇ ਇਹ ਮੈਨੂੰ ਕਮੈਂਟ ਆਇਆ ਸੀ, ਤਿੰਨ ਚਾਰ ਦਿਨ ਪਹਿਲਾਂ ਹੋ ਗਏ, ਮੈਂ ਰੀਲ ਪਾਈ ਸੀ ਘਰੇ। ਮੈਨੂੰ ਕਹਿੰਦੇ ਇਹੋ ਜਿਹਾ ਟਰੈਕਟਰ ਦਿਖਾ, ਸਾਡੇ ਵੀ ਇਹੋ ਜਿਹੀ ਆ।
ਠੀਕ ਹੈ।
ਇਹ ਵੀ ਦੱਸ ਹੁਣ ਕਿੰਨੇ ਕੁ ਦਾ ਬਣ ਜੂਗਾ?
ਠੀਕ ਹੈ। ਇਹ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਉਹ ਤਾਂ ਵੀਹ ਹਜ਼ਾਰ ਰੁਪਇਆ ਮਾਣ ਤਾਨ ਕਰਦਾ।
ਪੂਰੇ ਦੋ ਲੱਖ ਦਾ ਟਰੈਕਟਰ ਬਣ ਜੂ?
ਪੂਰੇ ਦੋ ਲੱਖ ਦਾ।
ਹੈਗਾ ਓਰੀਜਨਲ ਹੀ ਆ ਬਈ ਨਾ?
ਰੀਜਨਲ ਹੈ, ਰੀਜਨਲ।
ਠੀਕ ਆ ਜੀ। ਉਹ ਅੱਗੇ ਗੱਲਬਾਤ ਕਰਦੇ ਹਾਂ ਜੀ ਫਾਰਮ ਸੱਠ ਦੀ। ਇਹ ਸਿੰਗਲ ਕਲੱਚ ਹੈ ਜਾਂ ਡਬਲ ਜੀ?
ਡਬਲ ਕਲੱਚ ਆ ਜੀ, ਪੀਬੀ ਉਨੱਤੀ ਨੰਬਰ ਆ, ਲੋਕਲ ਮੋਗੇ ਦਾ।
ਮੋਗੇ ਦਾ ਲੋਕਲ ਨੰਬਰ ਹੈ।
ਫਸਟ ਓਨਰ, ਆਨਲਾਈਨ ਬੋਲਦਾ।
ਠੀਕ ਆ ਜੀ, ਆਨਲਾਈਨ ਬੋਲਦਾ ਟਰੈਕਟਰ, ਫਸਟ ਓਨਰ ਆ ਜੀ। ਤੇ ਜੇ ਇਹਦੇ ਮਾਡਲ ਦੀ ਗੱਲਬਾਤ ਕਰੀਏ ਜੀ?
ਮਾਡਲ ਦੋ ਹਜ਼ਾਰ ਛੇ ਆ ਜੀ।
ਸੇਮ ਮਾਡਲ ਆ, ਰੰਗ ਪੇਂਟ ਦੀ?
ਰੰਗ ਪੇਂਟ ਦਾ ਰੀਜਨਲ ਆ ਜੀ।
ਠੀਕ ਆ ਜੀ। ਮਗਰਾਟ ਨਵੇਂ ਹੈ ਜੀ?
ਮਗਰਾੜ ਕੱਲੇ ਰੰਗ ਹੋਏ ਵੇ ਆ।
ਠੀਕ ਆ ਜੀ। ਤੇ ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਮੂਹਰਲੇ ਅੱਸੀ ਤੋਂ ਪਚਾਸੀ ਪੈਸੇ ਆ ਤੇ ਬੈਕ ਸਾਈਡ ਵਾਲੇ ਹੈਗੇ ਪੈਂਹਠ ਤੋਂ ਸੱਤਰ ਪੈਸੇ।
ਠੀਕ ਆ ਜੀ। ਸੈਲਫ ਸੁਲਫ ਪੱਖੋਂ ਜੀ?
ਸੈਲਫ ਸਟਾਰਟ ਸਾਰਾ ਕੁਝ ਓਕੇ ਆ ਜੀ।
ਠੀਕ ਆ ਜੀ। ਇੰਜਨ ਇਹਦੀ ਵੀ ਸਰਵਿਸ?
ਨਵੀਂ ਸਰਵਿਸ ਹੋਈ ਆ। ਸਰਵਿਸ ਬਿਲਕੁਲ ਨਵੀਂ ਹੋਈ ਹੈ, ਸਰਵਿਸ ਕਰਾਉਣ ਦੀ ਲੋੜ ਨਹੀਂ।
ਠੀਕ ਆ, ਫਿਰ ਤਾਂ ਐਂ ਕਹਿ ਦਈਏ ਵੀ ਸਰਵਿਸ ਕਰਵਾ ਕੇ ਟਰੈਕਟਰ ਵੇਚਦੇ ਹੋ?
ਹਾਂਜੀ ਹਾਂਜੀ, ਸਰਵਿਸ ਕਰਵਾ ਕੇ।
ਠੀਕ ਆ ਜੀ। ਤੇ ਛੇ ਮਾਡਲ ਦੀ ਡਿਮਾਂਡ ਜੀ?
ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਜੀ ਇਹ?
ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਵੀਹ ਹਜ਼ਾਰ ਰੁਪਏ ਦਾ ਟਰੈਕਟਰ ਬਣ ਜੂ, ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ।
ਹਾਂਜੀ।
ਤੇ ਆਪਣਾ ਪਿੰਡ ਕਿਹੜਾ ਜੀ?
ਸੇਖਵਾਂ ਪਿੰਡ ਆ ਜੀ, ਤਲਵੰਡੀ ਭਾਈ ਦੇ ਨਾਲ।
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ?
ਚੁਰਾਨਵੇਂ ਛੇ ਸੈਂਤੀ ਜ਼ੀਰੋ ਪੰਤਾਲੀ ਸੰਤਾਲੀ।
ਪੁਰਾਣਾ ਟਰੈਕਟਰ ਕੱਟ ਲਓਗੇ ਵਿੱਚ?
ਕੱਟ ਲਾਂਗੇ, ਵਿੱਚ ਕੱਟ ਲਾਂਗੇ।
ਠੀਕ ਆ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।